ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਸੌ ਉੱਨੀ ਅੰਗ ਤੇ ਸ਼ਬਦ ਉਚਾਰਨ ਕਰਦੇ। ਸਾਰੰਗ ਮਹੱਲਾ ਪੰਜਵਾਂ। ਆਇਓ ਸੁਨਨ ਪੜਨ ਕਉ ਬਾਣੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਾਰ ਨੂੰ ਉਪਦੇਸ਼ ਕਰਦੇ ਹਨ ਕਿ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਕਾਹਦੇ ਵਾਸਤੇ ਮਿਲਿਆ? ਆਇਓ ਸੁਨਨ ਪੜਨ ਕਉ ਬਾਣੀ। ਕਹਿੰਦੇ ਬਾਣੀ ਨੂੰ ਸੁਣਨੇ ਵਾਸਤੇ ਤੇ ਪੜ੍ਹਨੇ ਵਾਸਤੇ ਤੂੰ ਆਇਆ ਇਸ ਸੰਸਾਰ ਦੇ ਵਿੱਚ। ਲੇਕਿਨ ਮਨੁੱਖ ਖਾਣ ਪੀਣ 'ਚ ਉਲਝ ਗਿਆ ਕਿ ਪਸ਼ੂਆਂ ਵਾਲੇ ਕੰਮ ਕਰ ਲਏ। ਹੋਰ ਜਿੰਨੀ ਵੀ ਸ੍ਰਿਸ਼ਟੀ ਹੈ ਸਾਰੀ ਪੇਟ ਭਰਨ ਵਾਸਤੇ ਜਿਉਂਦੀ ਹੈ। ਇੱਕੋ ਇੱਕ ਮਨੁੱਖ ਦੀ ਜੂਨੀ ਹੈ ਜਿਹੜੀ ਪੜ੍ਹਨ ਵਾਸਤੇ, ਸੁਣਨ ਵਾਸਤੇ ਬਾਣੀ ਨੂੰ ਜਿਉਂਦੀ ਹੈ। ਚੌਰਾਸੀ ਲੱਖ ਜੂਨ ਦੇ ਵਿੱਚ ਇੱਕ ਜੂਨ ਹੈ ਇਹ ਜਿਹੜੀ ਬਾਣੀ ਨੂੰ ਸੁਣਨ ਵਾਸਤੇ ਤੇ ਪੜ੍ਹਨ ਵਾਸਤੇ ਪੈਦਾ ਕੀਤੀ ਹੈ ਰੱਬ ਨੇ। ਹੋਰ ਜਿੰਨੀਆਂ ਜੂਨੀਆਂ ਹਨ ਉਹ ਸਾਰੀਆਂ ਪੇਟ ਭਰਨ ਵਾਸਤੇ। ਇੱਕੋ ਇੱਕ ਇਹ ਜੂਨੀ ਹੈ ਜਿਹੜੀ ਬਾਣੀ ਨੂੰ ਸੁਣਦੀ ਹੈ ਤੇ ਪੜ੍ਹਦੀ ਹੈ। ਰੱਬ ਦਾ ਮਨੋਰਥ ਇਹ ਸੀ ਕਿ ਮਨੁੱਖ ਬਣਾਉਣਾ ਜਿਹੜਾ ਬਾਣੀ ਨੂੰ ਸੁਣੇਗਾ, ਬਾਣੀ ਨੂੰ ਪੜ੍ਹੇਗਾ। ਆਇਓ ਸੁਨਨ ਪੜਨ ਕਉ ਬਾਣੀ। ਪੜ੍ਹਨੀ ਵੀ ਬਾਣੀ ਹੈ, ਗੁਰਬਾਣੀ, ਗੁਰੂ ਦੀ ਬਾਣੀ ਪੜ੍ਹਨੀ ਹੈ, ਗੁਰੂ ਦੀ ਬਾਣੀ ਸੁਣਨੀ ਹੈ। ਨਾਮ ਵਿਸਾਰ, ਲੇਕਿਨ ਇਸ ਨਾਮ ਨੂੰ, ਇਸ ਬਾਣੀ ਨੂੰ ਵਿਸਾਰ ਦਿੱਤਾ ਇਸ ਨੇ ਆ ਕੇ। ਨਾਮ ਵਿਸਾਰ ਲੱਗੇ ਅਨ ਲਾਲਚ। ਕਹਿੰਦੇ ਬਾਣੀ ਨੂੰ ਭੁੱਲ ਕੇ ਹੋਰ ਲਾਲਚ ਵਿੱਚ ਲੱਗ ਗਿਆ। ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪਰਾਣੀ। ਕਹਿੰਦੇ ਪ੍ਰਾਣੀਆਂ ਤੇਰਾ ਜਨਮ ਬਿਰਥਾ ਚਲੇ ਗਿਆ। ਜਦੋਂ ਤੈਂ ਬਾਣੀ ਨੂੰ ਛੱਡ ਦਿੱਤਾ, ਨਾਮ ਨੂੰ ਛੱਡ ਦਿੱਤਾ, ਹੋਰ ਲਾਲਚ ਵਿੱਚ ਲੱਗ ਗਿਆ। ਗੁਰੂ ਤਾਂ ਅਸਲੀਅਤ ਦੱਸਦੇ ਨੇ ਕਿ ਮਨੁੱਖ ਕੀ ਕਰਦਾ ਆ ਕੇ।
ਕਹਿੰਦੇ ਨਾਮ ਨੂੰ ਵਿਸਾਰ ਦਿੰਦਾ, ਨਾਮ ਨੂੰ ਭੁੱਲ ਜਾਂਦਾ। ਲੱਗੇ ਅੰਨ ਲਾਲਚ, ਕਹਿੰਦੇ ਹੋਰ ਲਾਲਚਾਂ 'ਚ ਲੱਗ ਜਾਂਦਾ, ਹੋਰ ਲਾਲਚਾਂ 'ਚ ਫਸ ਜਾਂਦਾ। ਰਹੋ ਸਮਝ ਅਚੇਤ, ਕਹਿੰਦੇ ਸਮਝ ਜਾ, ਤੇਰੇ ਚੇਤੇ ਨਹੀਂ। ਸਮਝ ਅਚੇਤ ਚੇਤ, ਕਹਿੰਦਾ ਚੇਤੇ ਕਰ, ਤੂੰ ਚੇਤੇ ਨਹੀਂ ਕਰਦਾ, ਅਚੇਤ ਹੈ। ਸਮਝ ਅਚੇਤ ਚੇਤ ਮਨ ਮੇਰੇ, ਕਹਿੰਦਾ ਮੇਰੇ ਮਨ ਸਮਝ ਲਾ, ਚੇਤੇ ਕਰ ਲਾ। ਕਿਹੜੀ ਚੀਜ਼ ਸਮਝਣ ਵਾਸਤੇ ਉਪਦੇਸ਼ ਕਰਦੇ ਹਨ? ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਕਹਿੰਦੇ ਕੀ ਸਮਝਣਾ ਸੰਸਾਰ ਦੇ ਜਾ ਕੇ? ਜਿਹੜੀ ਸੰਤਾਂ ਨੇ ਅਕਥ ਦੀ ਕਹਾਣੀ ਨੂੰ ਕਥਿਆ, ਜਿਹਨੇ ਸੰਤਾਂ ਨੇ ਅਕਥ ਦੀ ਕਹਾਣੀ ਨੂੰ ਕਥਿਆ, ਕਹਿੰਦੇ ਉਹਨੂੰ ਸਮਝ ਲੈ। ਪਹਿਲਾਂ ਫਰਮਾਨ ਕੀਤਾ ਸੀ ਬਾਣੀ ਨੂੰ ਸੁਣ ਲੈ, ਪੜ੍ਹ ਲੈ। ਹੁਣ ਕਹਿੰਦੇ ਭਾਈ ਇਹ ਸਮਝਣੀ ਵੀ ਹੈ ਤੈਂ। ਕੀ ਸਮਝਣਾ? ਜਿਹੜੀ ਸੰਤਾਂ ਨੇ ਅਕਥ ਦੀ ਕਥਾ ਕੀਤੀ ਹੈ ਉਹਨੂੰ ਸਮਝ ਲੈ। ਤੂੰ ਚੇਤੇ ਨਹੀਂ ਕਰਦਾ, ਤੂੰ ਭੁੱਲਿਆ ਫਿਰਦਾ। ਸਮਝ ਅਚੇਤ, ਕਹਿੰਦੇ ਤੂੰ ਚੇਤੇ ਨਹੀਂ, ਤੇਰੀ ਯਾਦ ਨਹੀਂ। ਚੇਤ ਕਹਿੰਦੇ ਚੇਤੇ ਕਰ ਲਾ। ਮਨ ਮੇਰੇ, ਕਹਿੰਦਾ ਮੇਰੇ ਮਨਾ, ਕਥੀ ਸੰਤਨ ਅਕਥ ਕਹਾਣੀ। ਕਹਿੰਦੇ ਕਥਾ ਕੀਤੀ ਹੈ ਜਿਹੜੀ ਸੰਤਾਂ ਨੇ ਅਕਥ ਦੀ, ਅਕਥ ਜਿਹੜਾ ਨਾ ਕਥਿਆ ਜਾ ਸਕੇ, ਸੰਤਾਂ ਨੇ ਇਹਨੂੰ ਕਥ ਦਿੰਦੇ ਆ, ਸੰਤ ਇਹਨੂੰ ਕਥ ਦਿੰਦੇ ਆ, ਸੰਤ ਇਹਨੂੰ ਦੱਸ ਦਿੰਦੇ ਆ। ਸੰਤਾਂ ਦਾ ਕੀ ਕੰਮ ਹੈ? ਸੰਤਾਂ ਦਾ ਕੰਮ ਹੈ ਬਾਣੀ ਨੂੰ ਸਮਝਾਉਣਾ। ਇੱਕੋ ਡਿਊਟੀ ਲਾਈ ਸੰਤਾਂ ਦੀ ਕਿ ਆਹ ਜਿਹੜੀ ਬਾਣੀ ਹੈ, ਜਿਹੜਾ ਨਾਮ ਹੈ, ਜਿਹੜਾ ਸੱਚਖੰਡ ਤੋਂ ਆਇਆ, ਇਹ ਸੁਨੇਹਾ ਲੋਕਾਂ ਨੂੰ ਸਮਝਾ ਦੇ, ਇਹ ਸੰਸਾਰ ਨੂੰ ਉਪਦੇਸ਼ ਕਰਦੇ, ਸੰਸਾਰ ਨੂੰ ਦੱਸ ਦੇ, ਸਮਝਾ ਦੇ। ਡਿਊਟੀ ਲਾਈ ਹੈ ਸੰਤਾਂ ਦੀ ਬਾਣੀ ਸਮਝਾਉਣ ਦੀ, ਲੇਕਿਨ ਸੰਤ ਇਹ ਗੱਲ ਛੱਡਤੀ, ਭੁੱਲ ਗਏ, ਹੋਰ ਕੰਮਾਂ 'ਚ ਉਲਝ ਗਏ।
ਬਾਣੀ ਨੂੰ ਸਮਝਾਉਣ ਦੀ ਡਿਊਟੀ ਲਾਈ, ਅਕੱਥ ਦੀ ਕਥਾ ਕਰਨ ਵਾਸਤੇ। ਸਮਝ ਚੇਤ ਚੇਤ ਮਨ ਮੇਰੇ ਕਥੀ ਸੰਤਨ, ਅਕੱਥ ਕਹਾਣੀ ਲਾਭ ਲੈਹੋ। ਕਹਿੰਦੇ ਇਹ ਲਾਭ ਲੈ ਲਓ। ਕਿਹੜਾ ਲਾਭ ਲੈਣਾ ਹੈ? ਬਾਣੀ ਨੂੰ ਸੁਣਨਾ, ਪੜ੍ਹਨਾ, ਫਿਰ ਕਥਾ ਨੂੰ ਸਮਝਣਾ। ਅਸੀਂ ਅਧੂਰੇ ਹਾਂ, ਪੂਰਾ ਹੁਕਮ ਨਹੀਂ ਬਜਾਉਂਦੇ, ਲੇਕਿਨ ਬਾਣੀ ਤਾਂ ਕਹਿੰਦੀ ਹੈ ਕਿ ਪੂਰਾ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਪੂਰੇ ਪ੍ਰਭੂ ਦੀ ਅਰਾਧਨਾ, ਪੂਰਾ ਕੰਮ ਕਰਨਾ। ਜੇ ਅੱਧਾ ਕਰਿਆ ਫਿਰ ਅੱਧ ਵਿਚਾਲੇ ਰਹਿ ਗਏ। ਲਾਭ ਲਿਓ ਹਰ ਹਿਰ ਹਰ ਰਿੱਧੇ ਅਰਾਧੋ। ਕਹਿੰਦੇ ਲਾਭ ਲੈ ਲਓ, ਲਾਹਾ ਲੈ ਲਓ, ਹਰ ਰਿੱਧੇ ਅਰਾਧੋ। ਕਹਿੰਦੇ ਹਰ ਨੂੰ ਰਿੱਧੇ ਵਿੱਚ ਅਰਾਧਣਾ ਹੈ। ਇਹ ਵੀ ਬੜੀ ਹੁਣ ਅਜੀਬ ਗੱਲ ਹੈ, ਰਿੱਧੇ ਦੇ ਵਿੱਚ ਅਰਾਧਣਾ ਹੈ। ਲੇਕਿਨ ਅਸੀਂ ਤਾਂ ਰਸਨਾ ਨਾਲ ਅਰਾਧਦੇ ਹਾਂ, ਮੂੰਹ ਨਾਲ ਅਰਾਧਦੇ, ਅੰਦਰ ਹਿਰਦੇ ਵਿੱਚ ਨਹੀਂ ਅਰਾਧਦੇ। ਇੱਧਰ ਹੁਕਮ ਹੈ ਲਾਭ ਲਿਹੋ ਹਰ ਹਿਰਦੇ ਅਰਾਧੋ। ਕਹਿੰਦੇ ਹਰ ਦੀ ਜਿਹੜੀ ਅਰਾਧਨਾ ਕਰਨੀ ਹੈ ਹਿਰਦੇ ਦੇ ਵਿੱਚ ਕਰਨੀ ਹੈ, ਮਨ ਦੇ ਵਿੱਚ ਕਰਨੀ। ਮਨ ਤਾਂ ਸਾਡਾ ਹੋਰ ਪਾਸੇ ਭੱਜਿਆ ਫਿਰਦਾ, ਮਨ ਤਾਂ ਟਿਕਦਾ ਹੀ ਨਹੀਂ। ਜਾਂ ਦੇਖ ਲਓ ਜਿਹੜੇ ਪਾਠ ਕਰਦੇ ਆ, ਹੋਰ ਚੀਜ਼ ਯਾਦ ਨਾ ਆਵੇ ਨਾ ਆਵੇ, ਜਦੋਂ ਪਾਠ ਕਰਨ ਲੱਗਦੇ ਆ ਪਤਾ ਨਹੀਂ ਕਿੰਨੀਆਂ ਕੁ ਹੋਰ ਚੀਜ਼ਾਂ ਯਾਦ ਆਉਂਦੀਆਂ। ਲੇਕਿਨ ਦੱਸਦੇ ਥੋੜ੍ਹਾ ਲੋਕਾਂ ਨੂੰ, ਇਹ ਲੋਕਾਂ ਨੂੰ ਤਾਂ ਇਹ ਦੱਸਦੇ ਆ ਕਿ ਮੈਂ ਪਾਠ ਕਰਦਾ। ਜਿਹੜੀਆਂ ਹੋਰ ਚੀਜ਼ਾਂ ਤੇਰੇ ਮਨ ਵਿੱਚ ਆਈਆਂ ਉਹ ਤਾਂ ਦੱਸੀਆਂ ਨਹੀਂ ਲੋਕਾਂ ਨੂੰ। ਦੱਸੀਆਂ ਕਦੇ ਕਿ ਮੇਰੇ ਪਾਠ ਕਰਦੇ ਕਰਦੇ ਵਕਤ ਆਹ ਗੱਲਾਂ ਵੀ ਮੇਰੇ ਯਾਦ ਆਈਆਂ ਮਨ ਦੇ ਵਿੱਚ? ਇਹ ਤਾਂ ਲੁਕੋ ਲਈਆਂ ਸਾਰੀਆਂ। ਤਾਂ ਹੀ ਪਾਤਸ਼ਾਹ ਬਚਨ ਕਹਿੰਦੇ, ਕਹਿੰਦੇ ਹਿਰਦੇ ਦੇ ਵਿੱਚ ਅਰਾਧੋ ਨੂੰ। ਜਦੋਂ ਹਿਰਦੇ ਵਿੱਚ ਅਰਾਧਿਆ ਫਿਰ ਕਿਹੜਾ ਵਰ ਦਿੱਤਾ ਪਾਤਸ਼ਾਹ ਨੇ? ਜਦੋਂ ਹੁਕਮ ਨੂੰ ਮੰਨਿਆ, ਪਹਿਲਾਂ ਬਾਣੀ ਨੂੰ ਸੁਣਿਆ, ਪੜ੍ਹਿਆ, ਫਿਰ ਸਮਝਿਆ, ਫਿਰ ਹਿਰਦੇ ਵਿੱਚ ਵਸਾਇਆ, ਫਿਰ ਸੰਭਾਲ ਕੇ ਰੱਖ ਲਿਆ। ਲਾਭ ਲੇਹੋ ਹਰ ਹਿਰਦੇ ਅਰਾਧੋ, ਛੁੱਟ ਕੇ ਆਵਣ ਜਾਣੀ। ਕਹਿੰਦੇ ਛੁੱਟ ਗਈ ਫਿਰ ਆਉਣ ਜਾਣ, ਜੰਮਣ ਮਰਨ ਛੁੱਟ ਗਿਆ। ਜੰਮਣ ਮਰਨ ਕਦੋਂ ਛੁੱਟਿਆ? ਜਦੋਂ ਗੁਰੂ ਦੇ ਬਚਨ ਕਮਾਏ ਆ। ਗੁਰੂ ਦੇ ਬਚਨ ਕਿਸ ਤਰ੍ਹਾਂ ਕਮਾਉਣਾ? ਗੁਰੂ ਦੇ ਬਚਨਾਂ ਨੂੰ ਮੰਨਣਾ, ਗੁਰੂ ਦੇ ਹੁਕਮ ਨੂੰ ਮੰਨਣਾ।
ਆਵਣ ਜਾਣ ਤੋਂ ਛੁਟਕਾਰਾ ਹੋ ਗਿਆ। ਲਾਭ ਲੇਹੋ ਹਰ ਰਿੱਧੇ ਅਰਾਧੋ ਛੁੱਟ ਕੇ ਆਵਣ ਜਾਣੀ। ਉਦਮ ਸਖਤ ਸਿਆਣਪ ਤੁਮਰੀ ਦੇਹ ਤਾਂ ਨਾਮ ਬਖਾਣੀ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਰੱਬ ਨਾਲ ਗੱਲ ਹੋਣ ਲੱਗ। ਉਦਮ, ਉਦਮ ਕਿੱਦਾਂ? ਉਪਰਾਲਾ ਕਰਨਾ। ਸਖਤ ਸ਼ਕਤੀ ਪ੍ਰਾਪਤ ਹੋ ਜਾਣੀ। ਪਹਿਲਾਂ ਉਦਮ ਕਰਨਾ, ਫਿਰ ਸ਼ਕਤੀ ਪ੍ਰਾਪਤ ਹੁੰਦੀ ਹੈ, ਫਿਰ ਬਲ ਮਿਲਦਾ ਹੈ, ਫਿਰ ਸਿਆਣਪ ਆਉਂਦੀ ਹੈ। ਤੁਮਰੀ ਕਹਿੰਦੇ ਤੁਸੀਂ ਕਿਰਪਾ ਕੀਤੀ ਹੈ ਤਾਂ ਮੈਂ ਉਦਮ ਕੀਤਾ, ਤਾਂ ਸ਼ਕਤੀ ਆਈ, ਤਾਂ ਸਿਆਣਪ ਆਈ। ਉਦਮ ਸਖਤ ਸਿਆਣਪ ਤੁਮਰੀ ਦੇਹ ਤਾਂ, ਕਹਿੰਦੇ ਤੁਸੀਂ ਦੇ ਦੇਵਾਂ ਜੇ ਇਹ ਤਾਕਤ ਤੁਸੀਂ ਦੇ ਦੇਵਾਂ, ਤੁਸੀਂ ਜੇ ਸਿਆਣਪ ਦੇ ਦੇਵਾਂ ਤਾਂ ਨਾਮ ਬਖਾਣੀ। ਕਹਿੰਦੇ ਤਾਂ ਮੈਂ ਨਾਮ ਦਾ ਬਖਿਆਨ ਕਰ ਸਕਦਾ ਜੇ ਤੁਸੀਂ ਸ਼ਕਤੀ ਦੇ ਦੇਵਾਂ, ਜੇ ਤੁਸੀਂ ਸਿਆਣਪ ਦੇ ਦੇਵੋ। ਤੁਹਾਡੀ ਸਿਆਣਪ ਦੇ ਨਾਲ ਹੋ ਸਕਦੀ, ਆਪਣੀ ਸਿਆਣਪ ਤਾਂ ਛੱਡਣ ਵਾਸਤੇ ਕਿ, ਲੇਕਿਨ ਅਸੀਂ ਆਪਣੀ ਸਿਆਣਪ ਨਹੀਂ ਛੱਡਦੇ। ਇੱਧਰ ਹੁਕਮ ਹੈ, ਕਹਿੰਦੇ ਤੁਸੀਂ ਦੇ ਆਪਣੀ ਸਿਆਣਪ ਦੇ ਦੇਵਾਂ, ਤੁਸੀਂ ਜੇ ਸ਼ਕਤੀ ਦੇ ਦੇਵਾਂ। ਉਦਮ ਸਖਤ ਸਿਆਣਪ ਤੁਮਰੀ ਦੇਹ ਤਾਂ। ਸੱਚ ਸਿੰਘ ਹਰ ਗੱਲ ਵਿੱਚ ਤਾਂ ਲੱਗਿਆ, ਜੇ ਲੱਗਿਆ, ਤਾਂ ਨਾਮ ਬਖਾਣੀ। ਕਹਿੰਦੇ ਤਾਂ ਨਾਮ ਦਾ ਬਖਿਆਨ ਹੋ ਸਕਦਾ ਜੇ ਤੁਸੀਂ ਉਦਮ ਕਰਾਵਾਂ, ਸ਼ਕਤੀ ਦੇਵਾਂ, ਸਿਆਣਪ ਦੇਵਾਂ। ਆਪਣੀ ਅਕਲ ਨਾਲ ਨਹੀਂ, ਨਾ ਆਪਣੀ ਸ਼ਕਤੀ ਨਾਲ, ਇਹਦਾ ਤੁਹਾਡੀ ਬਖਸ਼ੀ ਹੋਈ ਸਿਆਣਪ, ਬਖਸ਼ੀ ਹੋਈ ਸ਼ਕਤੀ, ਬਖਸ਼ਿਆ ਹੋਇਆ ਉਪਰਾਲਾ, ਤਾਂ ਕਹਿੰਦੇ ਨਾਮ ਦਾ ਬਖਿਆਨ ਹੋ ਸਕਦਾ। ਉਦਮ ਸਖਤ ਸਿਆਣਪ ਤੁਮਰੀ ਦੇਹ ਤਾਂ ਨਾਮ ਬਖਾਣੀ। ਸੇਈ ਭਗਤ, ਕਹਿੰਦੇ ਫਿਰ ਭਗਤ ਬਣ ਗਿਆ। ਭਗਤ ਕਦੋਂ ਬਣਿਆ? ਬਾਣੀ ਨੂੰ ਸੁਣਿਆ, ਪੜ੍ਹਿਆ, ਫਿਰ ਬਾਣੀ ਨੂੰ ਸਮਝਿਆ, ਸਮਝਣ ਤੋਂ ਬਾਅਦ ਫਿਰ ਬਾਣੀ ਦੀ ਕਥਾ ਕੀਤੀ। ਮੰਜ਼ਿਲਾਂ ਹੈ ਇਹ, ਪੌੜੀਆਂ ਚੜ੍ਹ ਚੜ੍ਹ ਕੇ ਫਿਰ ਆਖਰੀ ਪੌੜੀ ਹੈ, ਫਿਰ ਉਹ ਭਗਤ ਬਣ ਜਾਂਦਾ। ਲੇਕਿਨ ਸਾਡੇ ਤਾਂ ਰਿਵਾਜ ਕੱਪੜੇ ਪਾ ਲਏ ਭਗਤਾਂ ਵਾਲੇ, ਬਾਣਾ ਪਾ ਲਏ ਭਗਤ ਬਣ ਗਿਆ, ਸੰਤਾਂ ਵਾਲੇ ਕੱਪੜੇ ਪਾ ਲਏ ਸੰਤ ਬਣ ਗਿਆ, ਸਾਧੂਆਂ ਵਾਲੇ ਪਾ ਲਏ ਸਾਧੂ ਬਣ ਗਿਆ। ਲੇਕਿਨ ਪੰਚਮ ਪਾਤਸ਼ਾਹ ਹੋਰ ਦੱਸਦੇ ਹਨ ਕਿ ਭਗਤ ਕਿਸ ਤਰ੍ਹਾਂ ਬਣਦਾ ਹੈ। ਸੇਈ ਭਗਤ ਭਗਤ ਸੇ ਲਾਗੈ, ਕਹਿੰਦੇ ਫਿਰ ਜਿਹੜੇ ਭਗਤੀ 'ਚ ਲੱਗ ਜਾਂਦੇ ਹਨ। ਨਾਨਕ ਸੋ ਪ੍ਰਭ ਭਾਣੀ, ਕਹਿੰਦੇ ਜਿਹੜੇ ਪ੍ਰਭੂ ਨੂੰ ਭਾਉਂਦੇ ਹਨ, ਪ੍ਰਭੂ ਨੂੰ ਚੰਗੇ ਲੱਗਦੇ ਹਨ, ਉਹ ਫਿਰ ਭਗਤੀ 'ਚ ਲੱਗ ਜਾਂਦੇ ਹਨ, ਫਿਰ ਭਗਤ ਬਣ ਜਾਂਦੇ ਹਨ। ਸਾਰੰਗ ਮਹੱਲਾ ਪੰਜਵਾਂ। ਧਨਵੰਤ ਨਾਮ ਕੇ ਬਣਜਾਰੇ, ਕਹਿੰਦੇ ਜਿਹੜੇ ਨਾਮ ਦੇ ਬਣਜਾਰੇ ਹਨ, ਨਾਮ ਦੇ ਧਨਵੰਤ ਬਣ ਜਾਂਦੇ ਹਨ। ਧਨਵੰਤ ਜਿਹੜੇ ਧਨ ਇਕੱਠਾ ਕਰ ਲੈਂਦੇ ਆ। ਸੰਤ ਸਿੰਘ ਜੀ, ਦੋ ਤਰ੍ਹਾਂ ਦੇ ਧਨ ਹੈ, ਇੱਕ ਤਾਂ ਸੰਸਾਰਕ ਧਨ ਹੈ, ਇੱਕ ਨਾਮ ਦਾ ਧਨ ਹੈ। ਆਮ ਮਨੁੱਖ ਸੰਸਾਰਕ ਧਨ ਇਕੱਠਾ ਕਰਦਾ, ਜਿਹੜਾ ਭਗਤ ਹੈ ਉਹ ਨਾਮ ਦਾ ਧਨ ਇਕੱਠਾ ਕਰਦਾ। ਧਨਵੰਤ ਨਾਮ ਕੇ ਬਣਜਾਰੇ ਸਾਂਝੀ ਕਰੋ। ਇਹ ਸਾਂਝੀ ਪਹਿਲਾਂ ਨੌਕਰ ਸੀ ਹੁੰਦਾ, ਸਾਂਝੀ ਹੁੰਦਾ ਸੀ, ਜ਼ਿਮੀਂਦਾਰ ਦੇ ਨਾਲ ਸਾਂਝੀ ਕਰ ਲੈਂਦਾ ਸੀ, ਉਹਨੂੰ ਸਾਂਝੀ ਕਹਿੰਦੇ ਸੀ। ਉਹਨੂੰ ਫਿਰ ਫਸਲ ਦਾ ਹਿੱਸਾ ਮਿਲਦਾ ਸੀ। ਹਿੱਸਾ ਜਿੰਨੇ ਬੰਦਿਆਂ ਨੇ ਕੰਮ ਕਰਨਾ ਉਹਨਾਂ ਦੇ ਹਿੱਸੇ ਰੱਖੇ ਜਾਣੇ, ਫਿਰ ਜਿੰਨੇ ਬਲਦ ਹੋਣੇ ਹਲ ਵਾਹੁਣੇ ਵਾਲੇ ਉਹਨਾਂ ਦਾ ਹਿੱਸਾ ਰੱਖਿਆ ਜਾਣਾ। ਬੰਦੇ ਦੇ ਨਾਲ ਜਿਹੜਾ ਹਲ ਵਾਹੁਣੇ ਵਾਲਾ ਬੈਲ ਸੀ ਉਹਨਾਂ ਦੇ ਵੀ ਹਿੱਸੇ ਰੱਖੇ ਜਾਂਦੇ, ਫਿਰ ਸਾਂਝੀ ਨੂੰ ਹਿੱਸਾ ਮਿਲਦਾ ਸੀ। ਇਸ ਤਰ੍ਹਾਂ ਹੀ ਬਚਨ ਕਰਦੇ ਆ ਗੁਰੂ, ਸਾਂਝੀ ਕਰੋ ਨਾਮ ਧਨ। ਕਹਿੰਦੇ ਤੁਸੀਂ ਨਾਮ ਧਨ ਦੇ ਸਾਂਝੀ ਬਣ ਜਾਓ। ਜਦੋਂ ਨਾਮ ਦਾ ਧਨ ਸਾਂਝੀ ਬਣੇ ਫਿਰ ਰੱਬ ਹਿੱਸਾ ਦੇ ਦਿੰਦਾ ਇਹਦੇ ਵਿੱਚੋਂ। ਜਿਸ ਤਰ੍ਹਾਂ ਇੱਕ ਕਿਸਾਨ ਸਾਂਝੀ ਨੂੰ ਹਿੱਸਾ ਦਿੰਦਾ ਹੈ ਨਾ ਵੰਡ ਕੇ, ਇਸ ਤਰ੍ਹਾਂ ਫਿਰ ਰੱਬ ਨਾਮ ਦਾ ਹਿੱਸਾ ਦੇ ਦਿੰਦਾ ਹੈ।
ਲੇਕਿਨ ਸਾਂਝੀ ਕਿਹਦਾ ਬਣਨਾ ਹੈ? ਸਾਂਝੀ ਬਣਨਾ ਆਪਣੇ ਗੁਰੂ ਦਾ, ਰੱਬ ਦਾ ਸਾਂਝੀ ਬਣਨਾ ਹੈ। ਸਾਂਝੀ ਇਸ ਤਰ੍ਹਾਂ ਥੋੜ੍ਹਾ ਘਰ ਨੂੰ ਚਲਿਆ ਜਾਂਦਾ। ਸਾਂਝੀ ਨੂੰ ਤਾਂ ਜ਼ਿਮੀਂਦਾਰ ਆਪਣੀ ਫਸਲ ਦਾ ਹਿੱਸਾ ਦਿੰਦਾ। ਇਸ ਤਰ੍ਹਾਂ ਜਦੋਂ ਅਸੀਂ ਗੁਰੂ ਦੇ ਸਾਂਝੀ ਬਣ ਗਏ, ਰੱਬ ਦੇ ਸਾਂਝੀ ਬਣ ਗਏ, ਫਿਰ ਰੱਬ ਇਹ ਨਾਮ ਦੇ ਧਨ ਦਾ ਹਿੱਸਾ ਦੇ ਦਿੰਦਾ। ਸਾਂਝੀ ਕਰੋ ਨਾਮ ਧਨ। ਇਹ ਚੀਜ਼ਾਂ ਹੁਣ ਅਲੋਪ ਹੋ ਚੁੱਕੀਆਂ ਨਾ। ਹੁਣ ਦੇਖਿਆ ਕਿਸੇ ਨੇ ਸਾਂਝੀ ਰੱਖਿਆ ਹੋਇਆ? ਹੁਣ ਤਾਂ ਨੌਕਰੀ ਵੀ ਖਤਮ ਹੋ ਗਈ, ਹੁਣ ਤਾਂ ਠੇਕਾ ਸਿਸਟਮ ਆ ਗਿਆ। ਸਾਰਾ ਦਿਨ ਵਾਲਾ ਕੰਮ ਨਹੀਂ। ਜਿਹੜਾ ਨੌਕਰ ਵੀ ਹੁੰਦਾ ਸੀ ਉਹ ਵੀ ਜ਼ਿਮੀਂਦਾਰ ਦੇ ਘਰ ਨਾ ਦਿਨ ਰਾਤ ਕੰਮ ਕਰਦਾ ਸੀ। ਫਿਰ ਆ ਗਿਆ ਦਿਹਾੜੀ ਦਾ ਕੰਮ, ਵੀ ਸਵੇਰੀਓਂ ਜਾਣਾ ਸ਼ਾਮ ਨੂੰ ਆ ਜਾਣਾ, ਉਹ ਵੀ ਖਤਮ ਹੋ ਗਿਆ। ਹੁਣ ਠੇਕੇ ਦਾ ਖਤਮ ਆ ਗਿਆ ਵੀ ਇੰਨੇ ਪੈਸੇ ਲੈਣੇ ਆ, ਆਹ ਤੇਰਾ ਕੰਮ ਕਰ ਦੇਣਾ। ਗੁਰੂ ਬਚਨ ਕਰਦੇ, ਕਹਿੰਦੇ ਭਾਈ ਤੂੰ ਸਾਂਝੀ ਬਣ ਜਾ। ਸਾਂਝੀ ਕਰੋ ਨਾਮ ਧਨ ਖਾਟੋ। ਕਹਿੰਦੇ ਨਾਮ ਦੇ ਧਨ ਨੂੰ ਖੱਟ ਲਾ, ਸਾਂਝੀ ਬਣ ਜਾ। ਸਾਂਝੀ ਕਰੋ ਨਾਮ ਧਨ ਖਾਟੋ, ਗੁਰ ਕਾ ਸ਼ਬਦ ਵਿਚਾਰੋ। ਕਹਿੰਦੇ ਨਾਮ ਧਨ ਨੂੰ ਖੱਟ ਲਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰ ਲੈ। ਜਦੋਂ ਸਾਂਝੀ ਬਣਿਆ ਫਿਰ ਨਾਮ ਦੇ ਧਨ ਦੀ ਵਿਚਾਰ ਹੁੰਦੀ ਹੈ। ਜਦੋਂ ਤੱਕ ਸਾਂਝੀ ਨਹੀਂ ਰਲਦਾ ਰੱਬ ਦੇ ਨਾਲ, ਗੁਰੂ ਦੇ ਨਾਲ, ਉਨੀ ਦੇਰ ਤੱਕ ਨਾਮ ਦੀ ਵਿਚਾਰ ਨਹੀਂ ਹੋ ਸਕਦੀ। ਬਚਨ ਕੀਤਾ ਪਾਤਸ਼ਾਹ ਨੇ, ਕਹਿੰਦੇ ਸਾਂਝੀ ਰਲ ਜਾ, ਸਾਂਝੀ ਕਰੋ ਨਾਮ ਧਨ ਖਾਟੋ। ਕਹਿੰਦੇ ਨਾਮ ਦਾ ਧਨ ਖੱਟ ਲਓ ਸਾਂਝੀ ਕਰਕੇ। ਗੁਰ ਕਾ ਸ਼ਬਦ ਵਿਚਾਰੇ, ਕਹਿੰਦੇ ਫਿਰ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ। ਰਹੋ ਛੋਡੋ ਕਪਟ, ਕਹਿੰਦੇ ਕਪਟ ਨੂੰ ਛੱਡਣਾ। ਕਪਟ ਪੱਟ ਕਹਿੰਦੇ ਆ ਰੇਸ਼ਮ ਨੂੰ, ਕਪਟ ਕਹਿੰਦੇ ਆ ਜਿਹੜਾ ਰੇਸ਼ਮ ਵਰਗਾ ਨਾ ਹੋਵੇ, ਮੈਲ ਨਾਲ ਭਰਿਆ ਹੋਵੇ, ਗੰਦਾ ਹੋਵੇ। ਕਹਿੰਦੇ ਕਪਟ ਨੂੰ ਛੱਡ ਦੇ, ਅੰਦਰ ਤੇਰੇ ਕਪਟ ਹੈ, ਅੰਦਰ ਤੇਰਾ ਮੈਲ ਦੇ ਨਾਲ ਭਰਿਆ ਪਿਆ, ਅੰਦਰ ਦੇ ਵਿੱਚ ਬੈਰ ਵਿਰੋਧ ਹੈ ਤੇਰੇ ਮਨ ਦੇ ਵਿੱਚ। ਛੋਡੋ ਕਪਟ ਹੋਏ ਨਿਰਵੈਰਾ, ਕਹਿੰਦੇ ਨਿਰਵੈਰ ਹੋ ਜਾ, ਵੈਰ ਨਾ ਰੱਖ ਕਿਸੇ ਨਾਲ।
ਅਸੀਂ ਉੱਪਰ ਤੇ ਕੁਛ ਹੋਰ ਆ, ਵਿੱਚ ਤੇ ਕੁਛ ਹੋਰ। ਗੁਰੂ ਕਹਿੰਦੇ ਨਹੀਂ, ਜਿਹੋ ਜਿਹਾ ਅੰਦਰ ਤੇ ਆ ਉਹੋ ਜਿਹਾ ਬਾਹਰ ਤੇ। ਛੋਡੋ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੈ। ਕਹਿੰਦੇ ਫਿਰ ਪ੍ਰਭੂ ਦੇ ਨਾਲ ਮਿਲ ਜਾਂਦਾ, ਸੰਗ ਮਿਲ ਜਾਂਦਾ, ਨਿਹਾਰੈ। ਅਸੀਂ ਨਿਹਾਰੇ ਉਹਨੂੰ ਕਹਿੰਦੇ ਆ ਜਿਹੜਾ ਕੁਛ ਖਾਂਦਾ ਨਹੀਂ, ਜਿਹਨੂੰ ਪੌਣਾ ਹਾਰੀ ਕਹਿੰਦੇ ਆ, ਹਵਾ ਨਾਲ ਰੱਜਦਾ, ਸਾਂਝੀ ਰਲਿਆ, ਫਿਰ ਕਪਟ ਛੱਡਤੀ, ਨਿਰਵੈਰ ਹੋ ਗਿਆ। ਸੋ ਪ੍ਰਭ ਸੰਗ, ਕਹਿੰਦੇ ਪ੍ਰਭੂ ਦੇ ਨਾਲ ਸਮਾ ਗਿਆ, ਜੋਤ ਨਾਲ ਜੋਤ ਰਲ ਗਈ। ਸੱਚ ਧਨ ਬਣ ਜੋ, ਕਹਿੰਦੇ ਸੱਚਾ ਜਿਹੜਾ ਧਨ ਹੈ ਇਹਦਾ ਵਪਾਰ ਕਰ ਲੈ, ਇਹਨੂੰ ਇਕੱਠਾ ਕਰ ਲੈ। ਸੱਚ ਧਨ ਬਣ ਜੋ, ਸੱਚ ਧਨ ਸੰਚੋ, ਕਹਿੰਦੇ ਇਹਦਾ ਵਪਾਰ ਕਰਨਾ, ਇਹਨੂੰ ਇਕੱਠਾ ਕਰਨਾ, ਨਾਮ ਦਾ ਧਨ ਇਕੱਠਾ ਕਰਨਾ, ਸੱਚਾ ਧਨ ਇਕੱਠਾ ਕਰਨਾ। ਸੱਚ ਧਨ ਬਣ ਜੋ, ਸੱਚ ਧਨ ਸੰਚੋ ਹੋ, ਕਬੂ ਨਾ ਆਵੋ ਹਾਰੋ। ਕਹਿੰਦੇ ਫੇਰ ਤੁਹਾਡੀ ਕਦੇ ਵੀ ਹਾਰ ਨਹੀਂ ਹੋਏਗੀ। ਕਦੋਂ? ਜਦੋਂ ਨਾਮ ਦੇ ਧਨ ਨੂੰ ਇਕੱਠਾ ਕੀਤਾ, ਜਦੋਂ ਸੱਚ ਦੇ ਧਨ ਨੂੰ ਇਕੱਠਾ ਕੀਤਾ, ਫਿਰ ਕਦੇ ਹਾਰ ਨਹੀਂ ਆਉਂਦੀ। ਖਾਤ ਖਰਚਤ, ਕਹਿੰਦੇ ਫਿਰ ਜਿੰਨਾ ਮਰਜ਼ੀ ਇਹਨੂੰ ਖਾਈ ਜਾਓ, ਖਰਚੀ ਜਾਓ। ਖਾਤ ਖਰਚਤ ਕੁਛ ਨਖੋਟਤ ਨਾਹੀ, ਕਹਿੰਦੇ ਫਿਰ ਕਦੇ ਖੋਟਾ ਨਹੀਂ ਹੁੰਦਾ। ਜਿੰਨਾ ਮਰਜ਼ੀ ਇਹਨੂੰ ਖਾ ਲਓ, ਖਰਚ ਲਓ। ਤੇ ਅਸੀਂ ਖਰਚਣਾ ਕਿਵੇਂ? ਇਹ ਜਿਹੜਾ ਵੰਡਣਾ ਸੰਸਾਰ ਨੂੰ, ਫਿਰ ਇਹ ਖਰਚਣਾ। ਕਹਿੰਦੇ ਜਿੰਨਾ ਮਰਜ਼ੀ ਇਹਨੂੰ ਖਾਈ ਜਾਓ, ਖਰਚੀ ਜਾਓ, ਇਹ ਧਨ ਮੁੱਕਣੇ ਵਾਲਾ ਨਹੀਂ। ਖਾਤ ਖਰਚਤ ਕੁਛ ਨਖੋਟਤ ਨਾਹੀ, ਕਹਿੰਦੇ ਨਾ ਕਦੇ ਖੋਟਾ ਹੁੰਦਾ। ਅਗਣਤ ਭਰੇ ਭੰਡਾਰੇ, ਕਹਿੰਦੇ ਅਗਣਤ ਫਿਰ ਇੰਨਾ ਇਹਦਾ ਭੰਡਾਰ ਭਰ ਜਾਂਦਾ ਹੈ, ਅਗਣਤ ਗਿਣੇ ਨਹੀਂ ਜਾਂਦਾ। ਅਗਣਤ ਉਹ ਹੈ ਜਿਹੜਾ ਨਾ ਗਿਣਿਆ ਜਾ ਸਕੇ। ਹੋਰ ਧਨ ਦੌਲਤ ਤਾਂ ਗਿਣੇ ਜਾਂਦੇ ਆ ਨਾ ਕਿ ਇੰਨੇ ਘਰ ਪਏ ਆ, ਇੰਨੇ ਵਿਆਜ ਤੇ ਦਿੱਤੇ ਵੇ, ਇੰਨੇ ਬੈਂਕੀ 'ਚ ਪਏ ਆ, ਸਾਰੀਆਂ ਗਿਣਤੀਆਂ ਮਿਣਤੀਆਂ ਉਹ ਤਾਂ। ਲੇਕਿਨ ਜਿਹੜਾ ਬਾਬੇ ਨਾਨਕ ਦਾ ਧਨ ਹੈ ਇਹ ਕਿਸੇ ਗਿਣਤੀ ਵਿੱਚ ਨਹੀਂ ਹੈਗਾ, ਨਾ ਇਹ ਕਦੇ ਮੁੱਕਦਾ ਹੈ, ਨਾ ਕਦੇ ਗਿਣਿਆ ਜਾਂਦਾ ਹੈ।
ਖਾਤ ਖਰਚਤ ਕੁਛ ਨਖੁੱਟਤ ਨਾਹਿ, ਅਗਣਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵੋ। ਹੁਣ ਬਚਨ ਕਰ ਦਿੱਤੇ, ਜਿਹੜੇ ਕਹਿੰਦੇ ਨਾ ਬਾਬਾ ਜੀ ਬਚਨ ਕਰ ਦੋ, ਹੁਣ ਬਾਬੇ ਨਾਨਕ ਨੇ ਬਚਨ ਕਰ ਦਿੱਤੇ ਇੱਧਰ। ਇਹ ਦੂਏ ਬਾਬੇ ਤਾਂ ਹੋਰ ਬਚਨ ਕਰਦੇ ਆ, ਬਾਬਾ ਨਾਨਕ ਹੋਰ ਬਚਨ ਕਰਦਾ। ਕਹੋ ਨਾਨਕ ਸੋਭਾ ਸੰਗ ਜਾਵੋ, ਕਹਿੰਦੇ ਸੋਭਾ ਦੇ ਨਾਲ, ਇੱਜ਼ਤ ਨਾਲ ਸੰਸਾਰ ਤੇ ਜਾਓਗੇ। ਸੋਭਾ ਸੰਗ ਜਾਵੋ ਪਾਰ ਬ੍ਰਹਮ ਕੇ ਦੁਆਰੈ। ਕਹਿੰਦੇ ਪਾਰ ਬ੍ਰਹਮ ਦੇ ਦੁਆਰ ਦੇ ਵਿੱਚ, ਸੱਚਖੰਡ ਦੇ ਵਿੱਚ ਇੱਜ਼ਤ ਦੇ ਨਾਲ ਜਾਓਗੇ। ਕੋਈ ਲੋੜ ਨਹੀਂ ਰਹੀ ਭੋਗ ਪਵਾਉਣ ਦੀ, ਨਾ ਅਰਦਾਸ ਕਰਨ ਦੀ ਲੋੜ ਪਈ ਹੈ। ਸਿੱਧਾ ਭੇਜ ਦਿੱਤਾ ਬਾਬੇ ਨਾਨਕ ਨੇ ਸੱਚਖੰਡ 'ਚ। ਕਿਸ ਤਰ੍ਹਾਂ ਭੇਜਿਆ? ਸ਼ਬਦ ਦੇ ਰਾਹੀਂ, ਬਾਣੀ ਦੇ ਰਾਹੀਂ, ਬਾਣੀ ਦੇ ਜ਼ੋਰ ਦੇ ਨਾਲ ਭੇਜਿਆ ਸੱਚਖੰਡ 'ਚ। ਬਾਣੀ ਸਾਡੇ ਪੱਲੇ ਨਹੀਂ, ਤਿਆਰੀ ਅਸੀਂ ਸੱਚਖੰਡ ਜਾਣ ਦੀ ਬੈਠੇ ਹਾਂ ਕਰ। ਕਹੋ ਨਾਨਕ ਸੋਭਾ ਸੰਗ ਜਾਵੋ ਪਾਰ ਬ੍ਰਹਮ ਕੇ ਦੁਆਰੈ। ਕਹਿੰਦੇ ਇੱਜ਼ਤ ਨਾਲ ਜਾਓਗੇ ਰੱਬ ਦੇ ਦੁਆਰ ਦੇ ਵਿੱਚ, ਸੱਚਖੰਡ 'ਚ ਇੱਜ਼ਤ ਨਾਲ ਜਾਓਗੇ। ਪਰ ਕੰਮ ਕੀ ਕਰਨਾ ਪੈਣਾ? ਜੋ ਬਾਬੇ ਨਾਨਕ ਨੇ ਕਿਹਾ, ਬਾਣੀ ਨੂੰ ਸੁਣਨਾ, ਪੜ੍ਹਨਾ, ਸਮਝਣਾ, ਫਿਰ ਇਹਨੂੰ ਸਮਝਾਉਣਾ ਅੱਗੇ, ਫਿਰ ਇਹ ਧਨ ਨੂੰ ਇਕੱਠਾ ਕਰਨਾ, ਫਿਰ ਤਾਂ ਕਿਤੇ ਜਾ ਕੇ ਸੱਚਖੰਡ ਦਾ ਦਰਵਾਜ਼ਾ ਲੱਭਦਾ, ਫਿਰ ਕਿਤੇ ਜਾ ਕੇ ਸੱਚਖੰਡ 'ਚ ਵਾਸਾ ਹੁੰਦਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਸਮਝਾਉਂਦੇ ਆ, ਹੋਰ ਕੋਈ ਹੀਲਾ ਨਹੀਂ। ਇਹ ਬਾਣੀ ਉਹ ਰੱਬ ਦਾ ਰੂਪ ਹੈ, ਬਾਣੀ ਸਾਡਾ ਗੁਰੂ ਹੈ। ਇਹ ਬਾਣੀ ਦੇ ਜ਼ੋਰ ਨਾਲ ਇਹ ਸੱਚਖੰਡ 'ਚ ਪਹੁੰਚਿਆ ਜਾ ਸਕਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।